ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਦੋਸਤੋ, ਅੱਜ ਦੀ ਆਪਣੀ ਇਹ ਵੀਡੀਓ ਆਪਣੇ ਮੈਟਰ ਤੋਂ ਥੋੜ੍ਹੀ ਜਿਹੀ ਹਟ ਕੇ ਆ, Punjab ਦੇ ਬਾਰੇ ਆ। Punjab ਦੇ ਬਾਰੇ ਵੀ ਗੱਲ ਕਰਨੀ ਜ਼ਰੂਰੀ ਹੈ, ਕਿਉਂਕਿ ਕੱਲੀਆਂ ਹਾਸੀਆਂ ਖੇਡੀਆਂ ਨਹੀਂ ਚੰਗੀਆਂ ਲੱਗਦੀਆਂ। ਜਿੰਨਾ ਟਾਈਮ Punjab ਵਸਦਾ, ਇਹ ਵੀ ਓਨਾ ਟਾਈਮ ਹੀ ਚੰਗਾ ਲੱਗਦਾ। ਤੇ ਗੱਲ ਦੋਸਤੋ ਇਹ ਆ ਵੀ Punjab ਨੇ ਨਾ ਸਮੇਂ-ਸਮੇਂ ਸਿਰ ਬਹੁਤ ਔਕੜਾਂ, ਬਹੁਤ ਔਖਾਂ ਝੱਲੀਆਂ ਨੇ, ਅੰਦਰੂਨੀ ਸਾਜ਼ਿਸ਼ਾਂ, ਬਾਹਰੀ ਹਮਲੇ, ਧਾੜਵੀਆਂ ਦੇ ਹਮਲੇ ਬਹੁਤ ਝੱਲੇ ਆ। ਮਤਲਬ ਕਿ Punjab ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਇਹ ਗੱਲ 100% ਸਹੀ ਹੈ। ਤੇ ਦੋਸਤੋ, ਗੱਲ ਇਉਂ ਹੈ ਵੀ ਅੱਜ ਦਾ ਜਿਹੜਾ ਵਿਸ਼ਾ ਹੈ ਨਾ ਆਪਣਾ ਗੱਲ ਕਰਨ ਦਾ, ਵੀ ਉਹ ਅਸਲ ਦੇ ਵਿੱਚ Punjab ਦੀਆਂ ਜ਼ਮੀਨਾਂ ਬਾਰੇ, ਤੁਹਾਨੂੰ ਮੈਂ ਸਿੱਧੀ ਜਿਹੀ ਗੱਲ ਦੱਸ ਦਿਆਂ। ਤੇ ਇਹ ਗੱਲ ਸ਼ਾਇਦ ਕਿਸੇ ਨੇ ਅੱਜ ਤੱਕ ਨਹੀਂ ਕੀਤੀ ਹੋਣੀ ਜਿਹੜੀ ਮੈਂ ਕਰਨ ਲੱਗਿਆ। ਹੋਰ ਤਾਂ ਗੱਲਾਂ ਬਹੁਤ ਕਰੀ ਜਾਂਦੇ ਆ ਵੀ ਸਰਕਾਰਾਂ ਖੋਹਣ ਪੈ ਗਈਆਂ, ਇਹ ਆ ਉਹ ਆ। ਜਿਹੜੀ ਅਸਲ ਦੇ ਵਿੱਚ ਗੱਲ ਹੈ, ਮੈਨੂੰ ਜਿਹੜੀ ਲੱਗਦੀ ਆ, ਹੋ ਸਕਦਾ ਮੈਂ ਗਲਤ ਹੋਵਾਂ ਇਸ ਗੱਲ ਤੇ, ਉਹ ਗੱਲ ਇਹ ਹੈ ਵੀ Punjab ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਗੜੇਮਾਰੀ ਹੋਈ, ਸਭ ਨੂੰ ਪਤਾ ਵੀ ਗੜੇਮਾਰੀ ਹੋਈ ਹੈ ਨਾ, ਸਾਰੇ Punjab ਦੇ ਵਿੱਚ ਹੀ ਹੋਈ ਲਗਭਗ ਇਹ। ਤੇ ਇੱਥੇ Punjab ਦੇ ਵਿੱਚ ਬਵੰਡਰ ਵੀ ਆਏ, ਜਿਹਨੂੰ ਸਟੋਰਮ ਕਹਿ ਦਿੰਦੇ ਆ ਸ਼ਾਇਦ ਅੰਗਰੇਜ਼ੀ ਦੇ ਵਿੱਚ, Punjabi 'ਚ ਆਪਾਂ ਬਵੰਡਰ ਕਹਿ ਦਿੰਦੇ ਉਹਨਾਂ ਨੂੰ। ਉਹ ਆਏ ਜਿਹੜੇ ਕਦੇ ਕੈਨੇਡਾ, ਅਮਰੀਕਾ ਜਾਂ ਜਿੱਥੇ ਮਤਲਬ ਕਿ ਖੁੱਲ੍ਹੇ ਮੈਦਾਨ ਪਏ ਆ ਦੋਸਤੋ, ਉੱਥੇ ਆਉਂਦੇ ਹੁੰਦੇ ਸੀ। Punjab ਦੇ ਵਿੱਚ ਕਦੇ ਉਹ ਆਏ ਨਹੀਂ ਸੀ, ਪਰ ਲਗਭਗ ਪਿਛਲੇ 2 ਸਾਲਾਂ ਤੋਂ ਉਹ Punjab ਦੇ ਵਿੱਚ ਆ ਰਹੇ ਆ ਤੇ ਐਡੇ ਕੁ ਭਿਆਨਕ ਆ ਰਹੇ ਆ। ਪਿਛਲੀ ਵਾਰ ਵੀ ਲੋਕਾਂ ਦੇ ਘਰ ਢਾਏ ਸੀ, ਐਤਕੀ ਵੀ ਜਿੱਥੋਂ ਦੀ ਉਹ 2-2.5 ਕਿਲੋਮੀਟਰ ਦਾ ਏਰੀਆ ਲੈ ਕੇ ਲੰਘੇ ਆ, ਲਖੀਤਰ ਬਣਾਈ ਆ ਸਿੱਧੀ ਉਹਨਾਂ ਨੇ। ਤੇ ਦੇਖਿਓ ਤੁਸੀਂ ਇੰਟਰਨੈਟ ਤੇ ਜੇ ਤੁਹਾਨੂੰ ਥਿਆਵੇ ਤਾਂ ਕਿਸੇ ਪਾਸਿਓਂ, ਉਹ ਐਂ ਸਿੱਧੇ ਲੰਘੇ ਤੇ ਜਿੱਥੋਂ ਦੀ ਲੰਘੇ ਆ ਉਹਨਾਂ ਨੇ ਐਨ ਪੱਟਤਾ ਬਈ ਸਾਰਾ ਕੁਛ। ਇੱਕ ਵਿੱਚ ਸ਼ੈਲਰ ਆਇਆ ਸੀ, ਉਹ ਪੱਟਤਾ, ਇੱਕ ਪੈਟਰੋਲ ਪੰਪ ਆਇਆ ਸੀਗਾ, ਉਹਦੀ ਮਸ਼ੀਨ ਪੱਟ ਕੇ ਸਿੱਟੀ ਪਈ ਹੈ, ਠੀਕ ਹੈ। ਕਿਸੇ ਦਾ ਸ਼ੈੱਡ ਸੀ, ਉਹ ਪੱਟ ਕੇ ਸਿੱਟਿਆ ਪਿਆ। ਇੱਕ ਕਿਸੇ ਦੀ ਆਲਟੋ ਕਾਰ ਸੀ ਸ਼ਾਇਦ ਖਣੀ ਜੈਨ ਸੀ, ਉਹ ਵਿੱਚ ਆ ਗਈ, ਉਹਦੀਆਂ ਲੋਟਣੀਆਂ ਖਵਾ ਕੇ ਕਿੰਨੀ ਵਾਟ, ਘੱਟੋ ਘੱਟ ਅੱਧਾ ਕਿਲੋਮੀਟਰ ਵਾਟ ਉਹ ਕਾਰ ਆ ਜਿਹੜੀ ਉਹ ਉਹਦੇ ਨਾਲ ਗਈ ਹੈ। ਵਿੱਚੇ ਬੰਦੇ ਸੀਗੇ, ਜਦੋਂ ਉਹਨਾਂ ਨੇ ਬਾਰੀ ਖੋਲ੍ਹੀ ਤਾਂ ਬਾਰੀ ਵੀ ਪੱਟੀ ਗਈ ਉਹਦੀ ਵਿੱਚੋਂ ਨਿਕਲਣ ਬਾਰੇ। ਉਹਨਾਂ ਨੇ ਜਦੋਂ ਮੂਧੀ ਹੋ ਕੇ ਉੱਥੇ ਡਿੱਗ ਪਈ ਆ ਕੇ, ਉਸ ਤੋਂ ਬਾਅਦ ਉਹ ਮਤਲਬ ਕਿ ਵੀ ਵਿੱਚੋਂ ਬਾਹਰ ਨਿਕਲੇ, ਹਨਾ। ਤੇ ਦੋਸਤੋ, ਜਿਹੜਾ ਇਹ ਬਵੰਡਰ ਆਏ ਆ, ਪਿਛਲੇ 2 ਸਾਲਾਂ ਤੋਂ ਲਗਭਗ ਆ ਰਹੇ ਆ। ਪਹਿਲਾਂ ਕਿਉਂ ਨਹੀਂ ਆਉਂਦੇ ਸੀ, ਹੁਣ ਕਿਉਂ ਆਉਣ ਲੱਗਿਆ? ਗੱਲ ਇਹ ਹੈ, ਇਹ ਸੋਚਣ ਵਾਲੀ ਗੱਲ ਆ ਵੀ ਪਹਿਲਾਂ ਕਿਉਂ ਨਹੀਂ ਆਉਂਦੇ ਸੀ ਤੇ ਹੁਣ ਕਿਉਂ ਆਉਣ ਲੱਗੇ ਆ? ਜਿਹੜੇ ਕੈਨੇਡਾ, ਅਮਰੀਕਾ 'ਚ, ਉੱਧਰਲੇ ਮੁਲਕਾਂ 'ਚ ਆਉਂਦੇ ਸੀ, ਆਪਣੇ ਉਹ ਕਿਉਂ ਆਉਣ ਲੱਗ ਗਏ? ਇਹ ਮੁੱਦਾ ਅਸਲ ਦੇ ਵਿੱਚ। ਤੇ ਆਉਣ ਕਿਉਂ ਲੱਗਿਆ, ਸ਼ਾਇਦ ਮੇਰੀ ਆਪਣੀ ਜਿਹੜੀ ਵਾਰਤਾਲਾਪ ਹੋਣੀ ਹੈ, ਇਹਦੇ ਤੋਂ ਤੁਹਾਨੂੰ ਕਲੀਅਰ ਹੋ ਜੇ ਇਹ ਗੱਲ ਵੀ ਕਿਉਂ ਆਉਣ ਲੱਗਿਆ। ਦੋਸਤੋ, ਗੱਲ ਜਿਹੜੀ ਨਾ ਕੁੱਲ ਮਿਲਾ ਕੇ ਇਸ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ, Punjab ਦੀਆਂ ਜ਼ਮੀਨਾਂ ਤੇ ਜਿਹੜੀ ਅੱਖ ਹੈ ਨਾ, ਉਹ ਬਹੁਤ ਟਾਈਮ ਦੀ ਰਹੀ ਹੈ, ਕਿਉਂਕਿ Punjab ਦੀ ਜਿਹੜੀ ਜ਼ਮੀਨ ਹੈ, ਉਹਦੇ ਵਰਗੀ ਉਪਜਾਊ ਜ਼ਮੀਨ ਕਿਸੇ ਹੋਰ ਦੁਨੀਆ ਦੇ ਕੋਨੇ ਦੇ ਵਿੱਚ ਨਹੀਂ ਹੈਗੀ। ਕਿਤੇ 6 ਮਹੀਨੇ ਸੋਕਾ ਪਿਆ ਰਹਿੰਦਾ, ਕਿਤੇ 6 ਮਹੀਨੇ ਮਤਲਬ ਕਿ ਬਰਫ਼ ਪਈ ਰਹਿੰਦੀ ਆ, ਕਿਤੇ ਕੁਛ ਆ, ਕਿਤੇ ਕਿਵੇਂ ਆ, ਇੱਕ ਅੱਧੀ ਫਸਲ ਹੁੰਦੀ ਆ, ਕਿਤੇ ਨਹੀਂ ਹੁੰਦੀ। ਪਰ Punjab ਦੇ ਵਿੱਚ ਜੇ ਬੰਦਾ ਕੰਮ ਕਰਨ ਵਾਲਾ ਹੋਵੇ, ਸਾਲ 'ਚ ਤਿੰਨ ਫਸਲਾਂ, ਚਾਰ ਫਸਲਾਂ ਵੀ ਲੈ ਜਾਂਦਾ।
ਇੰਨੀ ਉਪਜਾਊ ਜ਼ਮੀਨ ਆ ਆਪਣੇ Punjab ਦੀ। ਇਹਨੂੰ ਖੋਹਣ ਵਾਸਤੇ ਬਹੁਤ ਸਾਰੇ ਪਹਿਲਾਂ ਵੀ ਧਾੜਵੀ ਆਉਂਦੇ ਰਹੇ ਆ ਰਾਜਿਆਂ ਮਹਾਰਾਜਿਆਂ ਦੇ ਟਾਈਮ, ਤੇ ਜਿਹੜੇ ਹੁਣ ਵਾਲੇ ਧਾੜਵੀ ਆ ਦੋਸਤੋ, ਇਹ ਹੈਗੇ ਆ ਕਾਰਪੋਰੇਟ ਘਰਾਣੇ। ਇਹਨਾਂ ਨੇ ਆਪਣੀਆਂ ਜ਼ਮੀਨਾਂ ਖੋਹਣ ਵਾਸਤੇ ਬਹੁਤ ਸਾਜ਼ਿਸ਼ਾਂ ਕੀਤੀਆਂ। ਪਹਿਲਾਂ ਅਫਵਾਹਾਂ ਉਡਾਈਆਂ ਵੀ ਅੱਜ ਵੀ ਉਹ ਅਫਵਾਹ ਨੂੰ ਬਹੁਤ ਸਾਰੇ ਲੋਕ ਮੰਨਦੇ ਆ, ਜਿਹੜੀ ਸਭ ਤੋਂ ਪਹਿਲੀ ਇਹਨਾਂ ਨੇ ਜਿਹੜਾ ਅਫਵਾਹ ਉਡਾਈ ਸੀਗੀ ਵੀ Punjab ਦਾ ਪਾਣੀ ਜਿਹੜਾ ਉਹ ਖਤਮ ਹੋ ਜੂ, ਜੇ ਝੋਨਾ ਨਾ ਬੀਜਣੋਂ ਹਟੇ, ਫਸਲਾਂ ਨੂੰ ਪਾਣੀ ਨਾ ਲਾਉਣੋਂ ਹਟੇ, ਤਾਂ Punjab ਦੇ ਧਰਤੀ ਹੇਠਲਾ ਪਾਣੀ ਹੀ ਖਤਮ ਹੋ ਜੂ। ਸਭ ਤੋਂ ਵੱਡੀ ਅਫਵਾਹ ਹੈ ਇਹ, ਕਦੇ ਵੀ ਨਹੀਂ ਮੁੱਕ ਸਕਦਾ ਦੋਸਤੋ ਜਿਹੜਾ ਪਾਣੀ ਹੈ ਨਾ। ਗਾਹਾਂ ਵਾਲੀ ਗੱਲ ਤੋਂ ਕਲੀਅਰ ਹੋ ਜੂਗੀ, ਇਸ ਨੂੰ ਸਭ ਪਤਾ ਲੱਗ ਜੂ ਇਸ ਤੋਂ ਵੀ Punjab ਦਾ ਪਾਣੀ ਹੈ ਜਿਹੜਾ ਉਹ ਕਦੇ ਵੀ ਖਤਮ ਨਹੀਂ, ਧਰਤੀ ਹੇਠਲਾ ਪਾਣੀ ਜਿਹੜਾ ਕਦੇ ਵੀ ਖਤਮ ਨਹੀਂ ਹੋ ਸਕਦਾ। ਹੋ ਸਕਦਾ ਮੈਂ ਗਲਤ ਹੋਵਾਂ ਇੱਥੇ, ਪਰ ਜਿੰਨੀ ਕੁ ਮੈਂ ਗੱਲ ਕਰੂੰਗਾ ਉਹਦੇ ਸਮਝ ਦੇ ਹਿਸਾਬ ਨਾਲ ਮੈਨੂੰ ਲੱਗਦਾ ਵੀ ਪਾਣੀ ਨਹੀਂ ਖਤਮ ਹੋ ਸਕਦਾ। ਹੋ ਸਕਦਾ ਮੈਂ ਗਲਤ ਹੋਵਾਂ, ਮੈਂ ਨਹੀਂ ਕਹਿੰਦਾ ਮੈਂ ਸਹੀ ਹੈਗਾ, ਠੀਕ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਜਿੰਨੀਆਂ ਗੱਲਾਂ ਲੱਗਦੀਆਂ ਆਪਾਂ ਉਹ ਸਾਂਝੀਆਂ ਕਰਦੇ ਹਾਂ ਵੀ ਪਾਣੀ ਕਦੇ ਖਤਮ ਨਹੀਂ ਹੋ ਸਕਦਾ। ਜਿਹੜੀ ਧਰਤੀ ਆ ਇਹ ਕਦੇ ਨਹੀਂ ਖਤਮ ਹੋ ਸਕਦੀ, ਮਿੱਟੀ ਨਹੀਂ ਕਦੇ ਖਤਮ ਹੋ ਸਕਦੀ, ਹਵਾ ਨਹੀਂ ਕਦੇ ਖਤਮ ਹੋ ਸਕਦੀ, ਪ੍ਰਦੂਸ਼ਿਤ ਜ਼ਰੂਰ ਹੋ ਸਕਦੀ ਹੈ, ਇਹ ਗੱਲ 'ਚ ਕੋਈ ਸ਼ੱਕ ਨਹੀਂ ਗਾ, ਪਰ ਜਿਹੜਾ ਇਹ ਕੁਦਰਤੀ ਸਰੋਤ ਹੈ ਇਹ ਮੇਰੇ ਹਿਸਾਬ ਨਾਲ ਕਦੇ ਖਤਮ ਹੋਣ ਵਾਲੇ ਨਹੀਂ ਹੁੰਦੇਗੇ, ਇਹ ਉਵੇਂ ਰਹਿਣਗੇ। ਦੋਸਤੋ, ਗੱਲ ਇਹ ਹੈ ਵੀ Punjab ਦੀਆਂ ਜ਼ਮੀਨਾਂ ਨੂੰ ਖੋਹਣ ਵਾਸਤੇ ਪਹਿਲੀ ਸਾਜ਼ਿਸ਼ ਘੜੀ ਗਈ ਪਾਣੀ ਵਾਲੀ, ਵੀ ਲੋਕਾਂ ਨੂੰ ਜਿਹੜੀ ਖੇਤੀ ਦੇ ਖਿਲਾਫ ਕਰੋ, ਜਿਹੜਾ ਖੇਤੀ ਕਿੱਤਾ ਇਹਨੂੰ ਬਦਨਾਮ ਕਰੋ, ਪਾਣੀ ਵਾਲੀ ਗੱਲ ਛੇੜੀ ਗਈ। ਦੂਜੇ ਨੰਬਰ ਤੇ ਇਹਨਾਂ ਨੇ ਬਾਹਰਲੇ ਮੁਲਕਾਂ ਦੇ ਵਿੱਚ Punjab ਦੇ ਲੋਕਾਂ ਨੂੰ ਰੁਜ਼ਗਾਰ ਦਿੱਤਾ, ਲਾਲਚ ਦਿੱਤਾ ਅਸਲ ਦੇ ਵਿੱਚ, ਤੇ ਹੌਲੀ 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 ਇਸ ਢਾਬ ਨਾਲ ਉਸ ਚੀਜ਼ ਨੂੰ ਬਦਲਤਾ ਵੀ ਇੱਥੋਂ ਲੋਕ ਜ਼ਮੀਨਾਂ ਵੇਚ ਕੇ ਸਾਡੇ ਕੋਲੇ ਹੀ ਵਸਣ ਲੱਗ ਜਾਣ। ਤੇ ਇਹ ਗੱਲ ਦੇ ਵਿੱਚ ਉਹ ਪਤਾ ਨਹੀਂ ਕਿੰਨੇ ਪਰਸੈਂਟ ਕਾਮਯਾਬ ਵੀ ਹੋਏ ਆ, ਇਹ ਤੁਸੀਂ ਹਿਸਾਬ ਆਪ ਹੀ ਲਾ ਲਓ ਵੀ ਕਿੰਨੇ ਪਰਸੈਂਟ ਕਾਮਯਾਬ ਹੋਏ ਆ। ਅੱਜ Punjab ਦੇ ਕਿੰਨੇ ਲੋਕ, ਕਿੰਨੇ ਪਰਿਵਾਰ ਪਿੰਡਾਂ ਦੇ ਵਿੱਚੋਂ, ਪਿੰਡ ਦੇ ਵਿੱਚ ਰੋਜ਼ ਅਰਦਾਸ ਹੁੰਦੀ ਆ ਬਈ ਇਸ ਗੱਲ ਦੀ ਕਿ ਅੱਜ ਫਲਾਨੇ ਦਾ ਮੁੰਡਾ ਬਾਹਰ ਚੱਲਿਆ, ਅੱਜ ਫਲਾਨੇ ਦੀ ਕੁੜੀ ਬਾਹਰ ਚੱਲੀ ਹੈ, ਤੇ ਬਾਹਰਲੇ ਕਦੇ ਵਾਪਸ ਮੁੜ ਕੇ Punjab ਨਹੀਂ ਆਉਂਦੇ, ਸਗੋਂ ਇੱਥੋਂ ਉਹਨਾਂ ਦੇ ਮਾਂ ਪਿਓ ਵੀ ਬਾਹਰ ਜਾਂਦੇ ਆ ਤੇ ਜਿਹੜਾ ਪੈਲੀ ਪੱਠਾ ਹੁੰਦਾ ਇੱਥੋਂ ਵੇਚ ਕੇ ਜਾਂਦੇ ਆ। ਉਹਨਾਂ ਨੇ ਕਹਿੰਦੇ ਵੀ ਮੁੜਨਾ ਹੀ ਨਹੀਂ ਜਦੋਂ ਇੱਥੇ, ਫਿਰ ਕਰਨਾ ਵੀ ਕੀ ਆ। ਇਹ ਗੱਲ ਦੇ ਵਿੱਚ ਉਹ ਕਾਫੀ ਕਾਮਯਾਬ ਹੋਏ ਆ। ਤੀਜੇ ਨੰਬਰ ਤੇ ਸਾਜ਼ਿਸ਼ਾਂ ਤਾਂ ਬਾਹਲੀਆਂ ਨੇ, ਮੈਂ ਮੋਟੀਆਂ-ਮੋਟੀਆਂ ਗਿਣਾ ਰਿਹਾ, ਪਹਿਲੀ ਪਾਣੀ ਵਾਲੀ, ਦੂਜੀ ਬਾਹਰ ਵਾਲੀ, ਤੀਜੀ ਸਾਜ਼ਿਸ਼ ਸੀਗੀ ਖੇਤੀ ਦੇ ਕਾਲੇ ਕਾਨੂੰਨਾਂ ਵਾਲੀ, ਜਿਹਦੀ ਖਾਤਰ ਆਪਾਂ ਦਿੱਲੀ ਦੀਆਂ ਸੜਕਾਂ ਤੇ 2020 'ਚ ਵੀ ਬੈਠੇ ਰਹੇ ਹਾਂ ਤੇ ਹੁਣ ਫੇਰ ਉੱਥੇ ਬਰੂਹਾਂ ਤੇ ਜਾਣ ਨੂੰ ਤਿਆਰ ਹਾਂ ਦਿੱਲੀ ਦੀਆਂ ਤੇ, ਠੀਕ ਆ। ਉਹ ਆਪਾਂ ਬੈਠੇ ਆਂਗੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਬਹੁਤ ਬੰਦੇ ਬੈਠੇ, ਸਭ ਨੂੰ ਪਤਾ ਯਾਰ ਇਹਨਾਂ ਗੱਲਾਂ ਦਾ, ਹਨਾ, ਖੇਤੀ ਕਾਨੂੰਨਾਂ ਕਰਕੇ। ਉਹ ਵੀ ਇੱਕ ਸਾਜ਼ਿਸ਼ ਸੀਗੀ, ਸਭ ਨੂੰ ਉਸ ਗੱਲ ਦਾ ਪਤਾ ਹੀ ਆ, ਉਹ ਗੱਲ ਵਲ ਕੇ ਲਿਆਉਣ ਦਾ ਕੋਈ ਫਾਇਦਾ ਨਹੀਂ ਵੀ ਉਹ ਖੇਤੀ ਕਾਨੂੰਨ ਕਿਉਂ ਆਏ ਸੀ, ਆਪਣੀਆਂ ਜ਼ਮੀਨਾਂ ਖੋਹਣ ਵਾਸਤੇ ਹੀ ਆਏ ਸੀ ਤੇ ਕਿਵੇਂ ਖੋਹਣੀਆਂ ਸੀ ਉਹ ਸਭ ਨੂੰ ਪਤਾ ਯਾਰ, ਉਹ ਗੱਲ ਨਹੀਂ ਮੈਂ ਕਰਦਾ, ਐਵੇਂ ਵੀਡੀਓ ਵਧਾਉਣ ਦਾ ਕੋਈ ਫਾਇਦਾ ਨਹੀਂਗਾ, ਠੀਕ ਆ। ਉਹ ਸਾਜ਼ਿਸ਼ ਘੜੀ ਗਈ, ਉਹ ਕਿਤੇ ਨਾ ਕਿਤੇ ਇਹਨਾਂ ਦੀ ਕਾਮਯਾਬ ਨਹੀਂ ਹੋਈ, ਨਾ ਕਾਮਯਾਬ ਹੋਈ, ਉਹ ਅੱਧ ਵਿਚਾਲੇ ਲਮਕਦਾ ਫਿਰਦਾ ਹਜੇ, ਉਹ ਕਾਮਯਾਬ ਵੀ ਨਹੀਂ ਹੋਏ ਤੇ ਫੇਲ ਵੀ ਨਹੀਂ ਹੋਏ ਉਸ ਆਪਦੀ ਸਾਜ਼ਿਸ਼ ਦੇ ਵਿੱਚ ਬਈ। ਉਦੋਂ ਬਾਅਦ ਜਿਹੜੀ ਹੁਣ ਗੜੇਮਾਰੀ ਹੋਈ ਹੈ ਬਈ, ਇਹ ਵੀ ਕਿਤੇ ਨਾ ਕਿਤੇ ਸਾਜ਼ਿਸ਼ ਦਾ ਹਿੱਸਾ ਲੱਗਦੀ ਆ। ਉਹ ਕਿਵੇਂ ਲੱਗਦੀ ਹੈ?
ਉਹ ਇਉਂ ਲੱਗਦੀ ਆ ਬਈ ਪੱਕੀਆਂ ਫਸਲਾਂ ਤੇ ਗੜੇਮਾਰੀ ਹੋਈ ਆ, ਜਿਹੜੀ Punjab ਦੇ ਵਿੱਚ ਸਿਰਫ ਪਹਿਲੀ ਵਾਰੀ ਹੋਈ ਆ। ਇਦੋਂ ਪਹਿਲਾਂ ਕਦੇ ਵੀ ਇਹੋ ਜਿਹੀ ਗੱਲ ਨਹੀਂ ਹੋਈ ਵੀ ਐਡੇ ਐਡੇ ਗੜੇ Punjab ਦੇ ਵਿੱਚ ਕਦੇ ਨਹੀਂ ਪਏ। ਸਾਡੇ ਪਿੰਡ ਬੈਠੇ ਹੈਗੇ 70-80 ਸਾਲ ਤੱਕ ਦੇ ਬਜ਼ੁਰਗ ਬੈਠੇ ਆ ਜਿਹੜੇ, ਉਦੋਂ ਵੱਡੇ ਤਾਂ ਨਹੀਂ ਹੈਗੇ ਗੇ, 100-100 ਸਾਲ ਦੇ ਬਜ਼ੁਰਗ ਵੀ ਕਿਸੇ ਨਾ ਕਿਸੇ ਪਿੰਡ 'ਚ ਹੋਣਗੇ। ਤੁਸੀਂ ਪੁੱਛ ਲਿਓ ਜਾ ਕੇ ਵੀ ਐਡਾ ਕਦੇ ਗੜਾ ਦੇਖਿਆ ਸੀ ਆਪਦੀ ਜ਼ਿੰਦਗੀ ਦੇ ਵਿੱਚ? ਪਰ ਆਪਾਂ ਦੇਖਿਆ ਬਈ ਆਹ ਪਿਛਲੇ 15-20 ਦਿਨ ਹੋ ਗਏ, ਉਦੋਂ ਗੜੇ ਪਏ ਆ ਜਿਹੜੇ, ਮਹੀਨਾ ਹੀ ਹੋ ਗਿਆ ਸ਼ਾਇਦ ਹਨਾ, ਉਦੋਂ ਗੜੇ ਪਏ, ਐਡੇ ਐਡੇ ਗੜੇ ਸੀ ਤੇ ਦੋ ਦੋ ਦਿਨ ਉਹ ਗੜੇ ਪਏ ਰਹੇ ਬਈ, ਉਹ ਖੁਰੇ ਨਹੀਂ ਗੇ। ਠੀਕ ਹੈ, ਜਿਹੜਾ ਉਹ ਸਟੋਰਮ ਆਇਆ, ਬਵੰਡਰ ਆਇਆ, ਉਹ 2-2.5 ਕਿਲੋਮੀਟਰ ਦਾ ਏਰੀਆ ਲੈ ਕੇ ਲੰਘਿਆ ਹੈਗਾ ਖੇਤਾਂ ਦੇ ਵਿੱਚ, ਜਿਹੜਾ ਵੀ ਵਿੱਚ ਦੀ ਜੋ ਵੀ ਆਇਆ ਉਹਨੂੰ ਸਭ ਨੂੰ ਸਾਫ਼ ਕਰਦਾ ਤੁਰਿਆ ਗਿਆ। ਜਿਹੜੇ ਵਾਹਣਾਂ ਵਿੱਚ ਦੀ ਬਈ ਉਹ ਲੰਘਿਆ, ਇੰਨੇ ਇੰਨੇ ਤਾਂ ਟੋਏ ਆ ਉਹਨਾਂ ਉੱਤੇ ਵਾਹਣਾਂ ਦੇ ਵਿੱਚ। ਠੀਕ ਹੈ, ਕਣਕਾਂ ਜਿਹੜੀਆਂ ਪੁੱਠੀਆਂ ਕਰਤੀਆਂ, ਕਣਕਾਂ ਦੇ ਜਿਹੜੇ ਉਹ ਝਾੜ ਸੀਗੇ 60-70 ਮਣ ਤੋਂ ਘਟ ਕੇ 30-40 ਤੇ ਆ ਗਏ। ਕੋਈ ਕੋਈ ਕਣਕ ਤਾਂ ਇਹੋ ਜਿਹੀ ਹੋ ਗਈ ਵੀ ਉਹ ਵੱਢਣ ਦੇ ਲਾਇਕ ਹੀ ਨਹੀਂ ਰਹੀ ਬਈ ਉਹ, ਜਿੱਥੋਂ ਦੀ ਉਹ ਜਮਾਂ ਮੇਨ ਲੰਘਿਆ ਹੈਗਾ। ਠੀਕ ਹੈ, ਤੇ ਇਹ ਜਿਹੜੀ ਸਾਜ਼ਿਸ਼ ਹੈ, ਇਹ ਕਿੱਥੋਂ ਦੀ ਕਿਵੇਂ ਗੱਲ ਬਣਦੀ ਆ ਕਿ ਇਹ ਸਾਰੀ ਗੱਲ ਐਂ ਕਰਦੇ ਆ ਵੀ ਐਡਾ ਜਿਹੜਾ ਇਹ ਆਇਆ, ਐਡਾ ਕਹਿਰ ਦਾ ਜਿਹੜਾ ਸਟੋਰਮ ਆਇਆ, ਗੜੇ ਆਏ ਆ, ਇਹ Punjab ਦੇ ਵਿੱਚ ਪਹਿਲੀ ਵਾਰ ਹੋਈ ਆ। ਇਹ ਲਗਭਗ 2 ਸਾਲਾਂ ਤੋਂ ਆਪਣੇ ਬਵੰਡਰ ਆਉਂਦੇ ਆ, ਠੀਕ ਹੈ, ਤੇ ਐਤਕੀਂ ਗੜੇ ਪਏ ਆ। ਇਹ ਕਿਉਂ ਪਏ ਆ, ਕਿਹੜੀ ਹਿਸਾਬ ਕਿਤਾਬ ਨਾਲ ਪਏ ਆ? ਇਹ ਗੱਲ ਇਹ ਹੈ ਵੀ ਇੱਕ ਹਾਰਪ ਨਾਂ ਦੀ ਟੈਕਨੋਲੋਜੀ ਹੈ। ਇਹ ਬਾਹਰਲੇ ਮੁਲਕਾਂ ਦੇ ਵਿੱਚ, ਦੁਬਈ ਵਰਗਿਆਂ ਦੇ, ਜਿੱਥੇ ਮਤਲਬ ਕਿ ਮੀਂਹ ਦੀ ਕਮੀ ਹੈ ਨਾ, ਉੱਥੋਂ ਇਹ ਵਰਤੀ ਜਾਂਦੀ ਹੈ ਟੈਕਨੋਲੋਜੀ ਵੀ ਸਮੁੰਦਰ ਦੇ ਵਿੱਚ ਬੱਦਲ ਕੋਈ ਮੀਂਹ ਪਾ ਰਿਹਾ ਤਾਂ ਉਹਨੂੰ ਖਿੱਚ ਕੇ ਲਿਆ ਕੇ ਧਰਤੀ ਤੇ ਲਿਆਉਂਦੇ, ਜਿੱਥੇ ਲੋੜ ਹੁੰਦੀ ਆ ਉੱਥੇ ਉਹਦਾ ਮੀਂਹ ਪਵਾ ਦਿੰਦੇ ਹੈਗੇ। ਹਾਰਪ ਨਾਂ ਦੀ ਟੈਕਨੋਲੋਜੀ ਬਾਰੇ ਨਾ ਇੰਟਰਨੈਟ ਤੇ ਥੋੜ੍ਹੀ ਬਹੁਤੀ ਜਾਣਕਾਰੀ ਹੈਗੀ ਆ, ਬਾਹਲੀ ਤਾਂ ਨਹੀਂ ਹੈਗੀ, ਕਿਉਂਕਿ ਜਿਹੜਾ ਇੰਟਰਨੈਟ ਵੀ ਬਈ ਉਹਨਾਂ ਦੇ ਹੱਥਾਂ ਦੇ ਵਿੱਚ ਹੀ ਆ, ਜਿਹੜੇ ਇਹ ਸਾਜ਼ਿਸ਼ਾਂ ਕਰ ਰਹੇ ਆ, ਉਹ ਇੰਟਰਨੈਟ ਤੇ ਇਹਨਾਂ ਦੀ ਜਾਣਕਾਰੀ ਪੈਣ ਨਹੀਂ ਦਿੰਦੇ ਬਹੁਤ ਜ਼ਿਆਦਾ। ਜਿਵੇਂ ਰੋਥਚਾਈਲਡ ਫੈਮਿਲੀ ਆ ਬਈ, ਉਹਨਾਂ ਬਾਰੇ ਤੁਹਾਨੂੰ ਇੰਟਰਨੈਟ ਤੇ ਕੱਖ ਨਹੀਂ ਮਿਲਦਾ ਗਾ, ਜਿਹੜੇ ਸਾਰੀ ਦੁਨੀਆ ਨੂੰ ਇਸ ਵਕਤ ਚਲਾ ਰਹੇ ਆ ਨਾ, ਐਡੀ ਮਹਾਮਾਰੀ ਕਰੋਨਾ ਜਿਹੜੀ ਕਹਿ ਲਓ, ਉਹ ਜਿਹੜੀ ਚੀਜ਼ ਲਿਆਉਣ ਵਾਲਾ ਬੰਦੇ ਹੈਗੇ, ਉਹ ਰੋਥਚਾਈਲਡ ਫੈਮਲੀਆਂ ਹੋ ਗਈਆਂ। ਆਹ ਸਾਈਨ ਸ਼ਾਇਦ ਤੁਸੀਂ, ਮੈਂ ਨਹੀਂ ਬਣਾਉਂਦਾ, ਸ਼ਾਇਦ ਮੁੜ ਕੇ ਆਖਣਗੇ ਉਹਦਾ ਸਾਈਨ ਬਣਾਈ ਜਾਂਦਾ। ਉਹ ਜਿਹੜੇ ਹੈਗੇ ਆ ਨਾ, ਉਹਨਾਂ ਬੰਦਿਆਂ ਬਾਰੇ ਇੰਟਰਨੈਟ ਤੇ ਕੱਖ ਨਹੀਂ ਮਿਲਦਾ ਤੁਹਾਨੂੰ ਜਾਣਕਾਰੀ, ਡੱਕਾ ਨਹੀਂ ਮਿਲੂ, ਕਿਉਂਕਿ ਉਹਨਾਂ ਦਾ ਹੱਥ ਆ ਸਾਰਾ ਇਹਨਾਂ ਚੀਜ਼ਾਂ ਦੇ ਵਿੱਚ। ਠੀਕ ਹੈ, ਤੇ ਇਸੇ ਤਰ੍ਹਾਂ ਜਿਹੜੀ ਇਹ ਹੈਗੀ ਹਾਰਪ ਨਾਂ ਦੀ ਟੈਕਨੋਲੋਜੀ ਹੈ, ਇਹਦੇ ਬਾਰੇ ਤੁਹਾਨੂੰ ਕੋਈ ਬਾਹਲੀ ਬਹੁਤੀ ਜਾਣਕਾਰੀ ਨਹੀਂ ਮਿਲਦੀ, ਪਰ ਜਿੰਨੀ ਕੁ ਮੈਨੂੰ ਇਕੱਠੀ ਕੀਤੀ ਹੈ ਜਾਣਕਾਰੀ, ਮੈਂ ਉਹਦੇ ਬਾਰੇ ਗੱਲ ਕਰਦੇ ਹਾਂ ਵੀ ਇਹ ਜਿੱਥੇ ਮੀਂਹ ਪੈਂਦਾ ਗਾ, ਉੱਥੋਂ ਖਿੱਚ ਕੇ ਕਿਸੇ ਹੋਰ ਜਗ੍ਹਾ ਤੇ ਪਵਾ ਸਕਦੇ ਆ ਉਹਦੇ ਨਾਲ। ਜਿੱਥੇ ਮੀਂਹ ਦੀ ਲੋੜ ਹੈਗੀ, ਉੱਥੇ ਉਹ ਬੱਦਲ ਬਣਾਏ ਜਾਂਦੇ ਆ, ਕ੍ਰੀਏਟ ਕੀਤੇ ਜਾਂਦੇ ਆ, ਫਿਰ ਉਹਨਾਂ ਤੋਂ ਮੀਂਹ ਪਵਾਇਆ ਜਾਂਦਾ ਹੈਗਾ। ਵੀ ਕਿਤੇ ਨਾ ਕਿਤੇ ਜਿਹੜੀ Punjab ਦੇ ਵਿੱਚ ਗੜੇਮਾਰੀ ਹੋਈ ਹੈ, ਇਹ ਉਸ ਹਾਰਪ ਨਾਂ ਦੀ ਟੈਕਨੋਲੋਜੀ ਦੇ ਨਾਲ ਮਿਲਦਾ ਜੁਲਦਾ ਕੋਈ ਨਵੀਂ ਟੈਕਨੋਲੋਜੀ ਤਾਂ ਨਹੀਂ ਹੈਗੀ ਬਈ ਇਹ Punjab ਦੀਆਂ ਜ਼ਮੀਨਾਂ ਖੋਹਣ ਵਾਸਤੇ। ਹੁਣ ਆਖੋਗੇ ਵੀ ਜ਼ਮੀਨਾਂ ਖੋਹਣ ਦੀ ਕਿਵੇਂ ਖੋਹ ਸਕਦੇ ਇਹਦੇ ਨਾਲ? ਜ਼ਮੀਨਾਂ ਬਈ ਐਂ ਖੋਹੀਆਂ ਜਾਣਗੀਆਂ ਵੀ ਜਦੋਂ ਫਸਲ ਪੱਕ ਗਈ, ਪਹਿਲਾਂ ਗੱਲ ਕਰਦੇ ਹਾਂ, ਆਪਾਂ ਜਿਹੜੇ ਦਿੱਲੀ ਬੈਠੇ ਆ ਗਏ, ਉਹ MSP ਦਾ ਖਾਤਰ ਬੈਠੇ ਆ। ਚਲੋ ਮੰਨ ਲਿਆ ਵੀ ਉਹਨਾਂ ਨੇ ਯਾਰ MSP ਦੇਤੀ ਆਪਾਂ ਨੂੰ, ਜਿੰਨੀਆਂ ਫਸਲਾਂ ਤੇ ਮੰਗਦੇ ਆ ਉਨੀਆਂ ਤੇ ਦੇਤੀ, ਠੀਕ ਹੈ, MSP ਵੀ ਦੇਤੀ, ਆਪਣਾ ਜਿਹੜਾ ਹੋਰ ਮੰਗਾਂ ਉਹ ਵੀ ਹੱਕ ਆ, ਉਹ ਵੀ ਸਾਰੇ ਮੰਨ ਲਏ ਉਹਨਾਂ ਨੇ, ਠੀਕ ਹੈ। ਮੰਡੀਕਰਨ ਸਾਰਾ ਕੁਝ ਉਵੇਂ ਰਿਹਾ ਯਾਰ ਜਿਵੇਂ ਆਪਾਂ ਨੂੰ ਚਾਹੀਦਾ ਸੀ, ਆਪਾਂ ਕਹਿ ਤਾ, ਠੀਕ ਹੈ। ਹੁਣ ਜਦੋਂ ਫਸਲਾਂ ਪੱਕ ਗਈਆਂ, ਫਸਲਾਂ ਪੱਕੀਆਂ ਤੇ ਗੜੇਮਾਰੀ ਕਰਾਤੀ, ਜਿਵੇਂ ਹੁਣ ਹੋਈ ਆ, ਜਿੱਥੋਂ ਦੀ ਉਹ ਲੰਘਿਆ ਗਾ, ਦੱਸ ਕੇ ਹਟਿਆ ਵੀ 60-70 ਮਣ ਦਾ ਝਾੜ ਸੀ, ਉਹ 30-40 ਦਾ ਰਹਿ ਗਿਆ। ਜਿੱਥੋਂ ਦੀ ਉਹ ਲੰਘਿਆ, ਤੁਸੀਂ ਉਹ ਨਿਗਾਹ ਮਾਰਿਓ ਕਦੇ, ਐਡੇ ਐਡੇ ਟੋਏ ਆ ਕਣਕਾਂ ਦੇ ਵਿੱਚ, ਤੇ ਉਹ ਕਣਕਾਂ ਕਿੱਥੋਂ ਆਪਾਂ ਨੂੰ 60-60, 70, 80-80 ਮਣ ਦੀਆਂ ਹੋ ਜਾਣਗੀਆਂ ਉਹ, ਠੀਕ ਹੈ। ਹੁਣ ਜਦੋਂ ਆਪਾਂ ਨੂੰ MSP ਤਾਂ ਦੇਤੀ ਉਹਨਾਂ ਨੇ, 2200 ਰੁਪਇਆ ਕਣਕ ਦਾ ਰੇਟ ਬੰਨ੍ਹਤਾ, ਪਰ ਜਦੋਂ ਆਪਣਾ ਬਈ ਨਿਕਲੀ ਉਹ 70 ਮਣ ਦੀ ਬਜਾਏ 30 ਮਣ, 35-40 ਮਣ, ਤੇ ਆਪਣੇ ਤਾਂ ਉਹੀ ਰੇਟ ਫਿਰ 1100-1200 ਦਾ ਹੀ ਰਹਿ ਗਿਆ। ਅਸਲ ਦੇ ਵਿੱਚ ਤਾਂ ਆਪਣੇ ਤਾਂ ਇਨਕਮ ਦੇ ਸੋਰਸ ਆ ਨਾ, ਆਪਾਂ ਤਾਂ ਇਨਕਮ ਦੇਖਣੀ ਆ, ਆਪਾਂ ਨੂੰ ਉਹ ਚੋਂ ਇਨਕਮ ਕਿੰਨੀ ਹੁੰਦੀ ਹੈਗੀ, ਠੀਕ ਹੈ। ਹੁਣ ਜਦੋਂ ਆਪਣੇ ਝਾੜ ਹੀ 20-30 ਮਣ ਦਾ ਰਹਿ ਗਿਆ, ਆਪਣੀ ਇਨਕਮ ਉਹੀ ਅੱਧੀ ਫੇਰ ਰਹਿ ਗਈ MSP ਦੇ ਲਈ, ਫਿਰ ਉਹ ਢੂਏ 'ਚ ਕਿੱਥੇ ਲੈ ਲਾਂਗੇ MSP, ਕੀ ਕਰ ਲਾਂਗੇ ਆਪਾਂ ਉਹਦਾ? MSP ਚੱਕੀ ਫਿਰਾਂਗੇ ਮੋਢਿਆਂ ਤੇ ਇਕੱਲੀ, ਪਰ ਜਦੋਂ ਆਪਾਂ ਨੂੰ ਫਸਲ ਹੀ ਨਾ ਹੋਈ, MSP ਵੀ ਕੀ ਕਰਾਂਗੇ? ਫਿਰ ਉਸ ਤੋਂ ਬਾਅਦ ਕੀ ਹੋਊਗਾ? ਲੋਕ ਜ਼ਮੀਨਾਂ ਵੇਚਣ ਨੂੰ ਵੱਲ ਹੋ ਜਾਣਗੇ ਵੀ ਯਾਰ ਇਹ ਤਾਂ ਘਾਟੇ ਦਾ ਸੌਦਾ ਹੈਗਾ, ਇੱਥੋਂ ਜ਼ਮੀਨ ਆ ਜਿਹੜੀ kheti ਆ ਉਹ ਘਾਟੇ ਦਾ ਸੌਦਾ ਸਾਬਤ ਹੋ ਜੂਗੀ, ਕਿਉਂਕਿ ਇਹ ਘਾਟੇ ਦਾ ਸੌਦਾ ਸਾਬਤ ਕਰਨ ਵਾਸਤੇ ਸਮੇਂ-ਸਮੇਂ ਸਿਰ ਬਹੁਤ ਬਹੁਤ ਗੱਲਾਂ, ਸਾਜ਼ਿਸ਼ਾਂ, ਜਿਹੜਾ ਅੰਦਰੂਨੀ ਸਾਜ਼ਿਸ਼ਾਂ ਹੁੰਦੀਆਂ ਰਹੀਆਂ, ਪਾਣੀ ਵਾਲੀ ਕਹਿ ਲਓ, Ielts ਵਾਲੀ ਕਹਿ ਲਓ, ਉਸ ਤੋਂ ਬਾਅਦ ਕਾਲੇ ਕਾਨੂੰਨ ਵਾਲੀ ਕਹਿ ਲਓ, ਹੁਣ ਆਹ ਹਾਰਪ ਨਾਂ ਦੀ ਟੈਕਨੋਲੋਜੀ ਵਾਲੀ ਕਹਿ ਲਓ, ਇਹ ਸਾਰੀਆਂ ਇਹ kheti ਨੂੰ ਘਾਟੇ ਦਾ ਸੌਦਾ ਤੈਅ ਕਰਨ ਵਾਸਤੇ ਹੀ ਹੈ। ਕਿਉਂਕਿ ਜਿਹੜੀ Punjab ਦੀ ਜ਼ਮੀਨ ਆ ਬਾਈ ਜੀ, ਉਹਨਾਂ ਦੀ ਜਿਹੜੀ ਕਾਰਪੋਰੇਟ ਦੀ ਅੱਖ ਆ Punjab ਦੀਆਂ ਜ਼ਮੀਨਾਂ ਤੇ, ਕਿਉਂ ਆ? ਨੰਬਰ 1 ਤੇ ਇਹ ਉਪਜਾਊ ਹੈ, ਇਹਦੇ ਵਰਗੀ ਜ਼ਮੀਨ ਨਹੀਂ ਹੈਗੀ ਕਿਸੇ ਪਾਸੇ। ਨੰਬਰ 2 ਤੇ ਜਿਹੜਾ ਇਹ ਸੜਕਾਂ ਦਾ ਜਾਲ ਵਿਛਣਾ ਨਾ, ਮਤਲਬ ਕਿ ਅਰਬ ਕੰਟਰੀਆਂ ਨਾਲ ਵਪਾਰ ਹੋਣਾ ਜਿਹੜਾ ਬਈ, ਉਹ ਸਭ ਤੋਂ ਵੱਡੀ ਚੀਜ਼ ਆ। ਕਿੱਥੇ ਤਾਂ ਆਪਾਂ ਇਹ ਵਲ ਕੇ ਆਉਣਾ ਉੱਤੋਂ ਦੀ, ਠੀਕ ਆ, ਵਪਾਰ ਕਰਨ ਵਾਸਤੇ ਸਮੁੰਦਰੀ ਰਸਤੇ ਨਾਲ, ਕਿੱਥੇ ਐ ਸਿੱਧਾ ਲੰਘ ਜਾਣਾ, ਉਹਦੇ ਨਾਲ ਵਪਾਰ ਸੌਖਾ ਤੇ ਸਸਤਾ ਹੋ ਜਾਊਗਾ। ਇਹਨਾਂ ਗੱਲਾਂ ਕਰਕੇ ਇਹ ਜ਼ਮੀਨਾਂ ਖੋਹਣ ਪੈਂਦੇ ਆ ਆਪਣੀਆਂ। ਜਿਹੜਾ ਬੰਦਾ ਬਾਈ ਜ਼ਮੀਨਾਂ ਆਪਦੀਆਂ ਸਾਂਭ ਗਿਆ, ਉਹ ਸੂਰਮਾ ਹੀ ਹੈ, ਠੀਕ ਹੈ। ਤੇ ਹੁਣ ਫੇਰ ਉਹੀ ਗੱਲ ਫੇਰ ਆ ਗਈ। ਇੱਕ ਹੋਰ ਦੇਖੋ, Punjab ਦੇ ਵਿੱਚ ਨਾ ਸ਼ੱਕ ਦੇ ਘੇਰੇ ਦੇ ਵਿੱਚ ਆ ਗੱਲ, ਇਹ ਕਨਫਰਮ ਨਹੀਂ ਹੈਗੀ, ਮੈਂ ਨਹੀਂ ਕਹਿੰਦਾ ਮੇਰੇ ਤੇ ਯਕੀਨ ਕਰੋ, ਇਹ ਐਂ ਹੋ ਸਕਦਾ ਗਾ, ਪਰ ਕਦੇ ਨਾ ਕਦੇ ਦਿਮਾਗ ਦੇ ਵਿੱਚ ਸ਼ੱਕ ਦੇ ਘੇਰੇ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਲੈ ਕੇ ਜ਼ਰੂਰ ਆਇਓ ਵੀ ਇਹ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ। ਹੋ ਸਕਦਾ ਮੈਂ ਗਲਤ ਹੋਵਾਂ ਯਾਰ, ਮੈਂ ਨਹੀਂ ਕਹਿੰਦਾ ਵੀ ਮੈਂ ਸਹੀ ਹੈਗਾ। ਤੇ ਇੱਕ Punjab ਦੇ ਵਿੱਚ ਬਹੁਤ ਬੰਦਿਆਂ ਨੇ ਦੇਖਿਆ ਹੋਊ ਵੀ ਜਹਾਜ਼ ਘੁੰਮਦੇ ਫਿਰਦੇ ਆ, ਐਂ ਨੂੰ ਲੰਘ ਗਏ, ਐਂ ਨੂੰ ਲੰਘ ਗਏ, ਗੋਲ ਘਤੇਰੇ ਬਣਾਉਂਦੇ ਫਿਰਦੇ ਆ, ਜਲੇਬੀਆਂ ਵਾਂਗੂ ਜਿਵੇਂ ਫਿਰਦੇ ਆ ਕਿ ਜਹਾਜ਼ ਹੁੰਦਾ ਅੱਗੇ ਜਾਂਦੇ ਸਿੱਧਾ ਲੰਘ ਜਾਂਦਾ ਸੀਗਾ ਵੀ ਧੂੰਆਂ ਜਿਹਾ ਛੱਡਦਾ, ਉਹ ਲਕੀਰ ਜਿਹੀ ਬਣ ਜਾਂਦੀ ਸੀਗੀ। ਪਰ ਹੁਣ ਕੀ ਆ, ਮੈਂ ਵੀਡੀਓ ਚਲਾਤੀ ਨਾਲ ਇਹਦੇ, ਦੇਖ ਲਓ ਵੀ ਇਹ ਗੋਲ ਘਤੇਰੇ ਬਣਾਉਂਦੇ ਫਿਰਦੇ ਆ ਜਹਾਜ਼, ਵੀ ਇਹ ਕਿਤੇ ਨਾ ਕਿਤੇ ਹਾਰਪ ਨਾਂ ਦੀ ਟੈਕਨੋਲੋਜੀ ਦੇ ਨਾਲ ਮਿਲਦੀ ਜੁਲਦੀ ਕੋਈ ਟੈਕਨੋਲੋਜੀ ਤਾਂ ਨਹੀਂ, ਜਿਹੜਾ ਇਹ ਕਿਸੇ ਕੈਮੀਕਲ ਦਾ ਛਿੜਕਾਅ ਕਰਕੇ ਚੰਗੇ ਭਲੇ ਮੌਸਮ ਨੂੰ ਖਰਾਬ ਕੀਤਾ ਜਾ ਸਕੇ। ਜਿੱਦਾਂ ਗੜੇਮਾਰੀ ਹੋਈ ਆ ਦੋਸਤੋ, ਉਦੋਂ ਤੁਸੀਂ ਇਹ ਗੱਲ ਕਿਸੇ ਦੇ ਧਿਆਨ 'ਚ ਹੋਵੇ ਦੇਖ ਲਿਓ ਵੀ ਮੌਸਮ ਸਵੇਰੇ ਬਹੁਤ ਸਾਫ਼ ਸੀਗਾ ਉਦੋਂ, ਕੋਈ ਮਤਲਬ ਕਿ ਬਾਈ ਦਾ ਹੀ ਹੈ ਨਹੀਂ ਸੀ ਕਿਸੇ ਗੱਲ ਦੀ ਵੀ ਅੱਜ ਗੜੇਮਾਰੀ ਹੋਊਗੀ, ਬਹੁਤ ਸਾਫ਼ ਮੌਸਮ ਸੀਗਾ। ਤੇ ਮਤਲਬ ਕਿ 1, 1:30, 12, 12, 1, 1:30, 3 ਵਜੇ ਤੋਂ ਪਹਿਲਾਂ ਪਹਿਲਾਂ ਇਹ ਕੰਮ ਹੋਣ ਲੱਗ ਗਿਆ। ਸਾਡੇ ਇੰਨੇ ਇਹੀ ਟਾਈਮ ਹੋਇਆ ਸੀਗਾ, ਹੋ ਸਕਦਾ ਕਿਸੇ ਜਗ੍ਹਾ ਤੇ ਪਹਿਲਾਂ ਹੋਇਆ ਹੋਵੇ, ਠੀਕ ਆ, ਹੋਰ ਜਗ੍ਹਾ ਤੇ ਵੀ ਉੱਧਰ ਪਹਿਲਾਂ ਹੋ ਗਿਆ ਹੋਵੇ। ਸਾਡੇ ਇਹ 2:30, 3 ਵਜੇ ਦੇ ਕਰੀਬ ਜਿਹੜੇ ਗੜੇ ਆਏ ਆ ਬਾਈ, ਤੜਕੇ ਮੌਸਮ ਜਮਾਂ ਸਾਫ਼, ਸੂਰਜ ਨਿਕਲਿਆ, ਕੜਾਕੇ ਧੁੱਪ, ਗਰਮੀ ਆਉਂਦੀ ਸੀ, ਆਥਣ ਨੂੰ ਗੜੇਮਾਰੀ ਹੋ ਕੇ ਬਈ ਠੰਡ ਲੱਗਣ ਲੱਗ ਪਈ ਇਹਨਾਂ ਨੇ, ਠੀਕ ਹੈ। ਇਹ ਇੱਕਦਮ ਮੌਸਮ ਜਿਹੜਾ ਬਦਲਣਾ ਯਾਰ, ਉਹ ਕਿਤੇ ਨਾ ਕਿਤੇ ਸ਼ੱਕ ਦੇ ਘੇਰੇ ਦੇ ਵਿੱਚ ਲਿਆਉਂਦਾ ਇਹਨਾਂ ਗੱਲਾਂ ਨੂੰ। ਤੇ ਬਈ ਮੈਂ ਨਹੀਂ ਕਹਿੰਦਾ ਵੀ ਮੇਰੀਆਂ ਗੱਲਾਂ ਤੇ ਯਕੀਨ ਕਰੋ ਵੀ ਇਹ ਐਂ ਹੀ ਹੋਊਗਾ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਅਣਦੇਖਾ ਵੀ ਨਾ ਕਰੋ ਇਸ ਚੀਜ਼ ਨੂੰ। ਜੇ ਇਹ ਅਣਦੇਖੀ ਕਰਤੀ, ਇਹ ਆਖਰੀ ਸਾਜ਼ਿਸ਼ ਹੋਊਗੀ ਉਹਨਾਂ ਦੀ ਆਪਣੀਆਂ ਜ਼ਮੀਨਾਂ ਖਾਤਰ, ਤੇ ਆਪਦੇ ਉਹਦੇ ਵਿੱਚ ਕਾਮਯਾਬ ਵੀ ਹੋ ਜਾਣਗੇ ਇਹ, ਠੀਕ ਹੈ। ਤੇ ਸੋ ਕਿਰਪਾ ਕਰਕੇ ਮੈਂ ਤਾਂ ਇੰਨੀ ਕੁ ਗੱਲ ਕਰਦਾਗਾ ਵੀ ਬਾਕੀ ਗੱਲਾਂ ਤੇ ਮੇਰੇ ਤੇ ਗੌਰ ਕਰਿਓ ਨਾ ਕਰਿਓ। ਮੈਂ ਕੋਈ ਊਂ ਮੈਂ ਯਾਰ ਭੌਂਕਦਾ ਜਿਹੜਾ ਕੋਈ ਭੌਂਕਣਾ ਸੀ, ਸਿੱਧੀ ਗੱਲ ਆਪਣੀ ਤਾਂ। ਜੇ ਇਹਨਾਂ ਗੱਲਾਂ ਤੇ ਗੌਰ ਕਰਨੀ ਆ ਕਰ ਲਿਓ, ਨਹੀਂ ਕਰਨੀ ਨਾ ਕਰਿਓ, ਪਰ ਇੱਕ ਗੱਲ ਤੇ ਗੌਰ ਲਾਜ਼ਮੀ ਕਰਿਓ ਵੀ ਆਪਦੀਆਂ ਜ਼ਮੀਨਾਂ ਕਿਸੇ ਵੀ ਕੀਮਤ ਤੇ ਨਾ ਵੇਚਿਓ। ਉਹ ਜੇ ਤੁਸੀਂ ਰੱਖ ਜਾਓਗੇ, ਅੱਜ ਜਿਹੜਾ 30 ਲੱਖ ਦਾ ਕਿੱਲਾ, ਇਹ 30 ਕਰੋੜ ਦਾ ਵੀ ਨਹੀਂ ਕਿਤੇ ਮਿਲਣਾ ਜਾ ਕੇ, ਜਦੋਂ ਉਹਨਾਂ ਨੇ ਆਪਦਾ ਜਾਲ ਵਿਛਾ ਲਿਆ, ਸੜਕਾਂ ਦਾ ਵਪਾਰ ਹੋਣ ਲੱਗ ਗਿਆ ਨਾ, 30-30 ਕਰੋੜ ਦੇ ਕਿੱਲੇ ਵੀ ਨਹੀਂ ਦੋਸਤੋ ਮਿਲਣੇਗੇ। ਤੁਸੀਂ ਦੇਖਿਆ ਹੋਊਗਾ ਵੀ ਆਹ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਲੋਕ ਆ ਨਾ, 100-100 ਕਿੱਲੇ ਦੇ, 150-150 ਕਿੱਲੇ ਦੇ ਟੱਕ ਲੈ ਕੇ ਵਿਹਲੇ ਛੱਡੀ ਬੈਠੇ ਆ, ਜਿਨ੍ਹਾਂ 'ਚ 2-2, 3-3 ਸਾਲ ਹੋ ਗਏ ਕੱਖ ਫਸਲ ਵੀ ਨਹੀਂ ਕੀਤੀ ਕਿਤੇ ਉਹਨਾਂ ਨੇ। ਉਹ ਕਿਉਂ ਨਹੀਂ ਕੀਤੀ? ਉਹ ਕਮਲੇ ਥੋੜ੍ਹੀ ਆ ਕਿ ਵੀ ਉਹ ਇੰਨੀਆਂ ਇੰਨੀਆਂ ਜ਼ਮੀਨਾਂ ਲੈ ਕੇ ਤੇ ਉਹ ਐਡੇ ਭਾਅ ਹੀ ਛੱਡ ਦੇਣਗੇ। ਉਹਨਾਂ ਨੂੰ ਦਿਖਦੀ ਆ ਵੀ ਜਿਹੜਾ 30 ਲੱਖ ਦਾ ਕਿੱਲਾ ਅੱਜ, ਉਹ 30 ਕਰੋੜ ਦਾ, 300 ਕਰੋੜ ਦਾ ਵੀ ਹੋਊਗਾ ਕਦੇ ਨਾ ਕਦੇ ਜਾ ਕੇ। Punjab ਦੀਆਂ ਜ਼ਮੀਨਾਂ ਇੰਨੀਆਂ ਕੀਮਤੀ ਹੋਣਗੀਆਂ ਦੋਸਤੋ। ਸੋ ਬਾਕੀ ਗੱਲਾਂ ਤੇ ਗੌਰ ਕਰਿਓ ਨਾ ਕਰਿਓ, ਜ਼ਮੀਨਾਂ ਵਾਲੀ ਗੱਲ ਤੇ ਜ਼ਰੂਰ ਕਰ ਲਿਓ ਵੀ ਜ਼ਮੀਨਾਂ ਜੇ ਰੱਖ ਸਕਦੇ ਹੋ ਤਾਂ ਰੱਖ ਲਓ ਬਈ। ਸਤਿ ਸ੍ਰੀ ਅਕਾਲ।